ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਭਗਵੰਤ ਮਾਨ ਦੀ ਵਾਈਫ gurpreet kaur mann ਨੇ ਇੱਕ ਛੋਟੀ ਜਿਹੀ ਬੱਚੀ ਨੂੰ ਜਨਮ ਦਿੱਤਾ ਹੈ। ਇਸ ਵਿੱਚ ਭਗਵੰਤ ਮਾਨ ਦੀ ਪਹਿਲਾਂ ਵਾਲੀ ਪਤਨੀ ਕੀ ਬੋਲੀ, ਵੀਡੀਓ ਵਿੱਚ ਚਰਚਾ ਕਰਾਂਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਭਗਵੰਤ ਮਾਨ ਦਾ ਇੱਕ ਵਾਰ ਪਹਿਲਾਂ ਡਿਵੋਰਸ ਹੋ ਗਿਆ ਸੀ ਆਪਣੀ ਵਾਈਫ ਦੇ ਨਾਲ, ਤੇ ਉਸ ਤੋਂ ਬਾਅਦ ਭਗਵੰਤ ਮਾਨ ਦੀ ਪਹਿਲਾਂ ਵਾਲੀ ਪਤਨੀ ਆਪਣੇ ਬੱਚਿਆਂ ਸਮੇਤ ਅਮਰੀਕਾ ਵਿੱਚ ਜਾ ਕੇ ਸੈਟਲ ਹੋ ਗਈ ਸੀ। ਦੋਸਤੋ, ਡਿਵੋਰਸ ਦਾ ਕਾਰਨ ਇਹ ਸੀ, ਜਦੋਂ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੁੰਦਾ ਸੀ ਤਾਂ ਉਸ ਵੇਲੇ ਭਗਵੰਤ ਮਾਨ ਜਿਹੜਾ ਐਮਪੀ ਬਣਨ ਲਈ ਇੱਕ ਚੋਣ ਲੜ ਰਿਹਾ ਸੀ, ਪਰ ਭਗਵੰਤ ਮਾਨ ਦੀ ਵਾਈਫ ਨੇ ਜਿਹੜੇ ਕਾਫੀ ਭਗਵੰਤ ਮਾਨ ਤੇ ਦੋਸ਼ ਲਾਏ ਸੀ ਵੀ ਸਾਨੂੰ ਜਿਹੜਾ ਇਹ ਬਿਲਕੁਲ ਵੀ ਟਾਈਮ ਨਹੀਂ ਦਿੰਦਾ ਤੇ ਲੋਕਾਂ ਦੇ ਵਿੱਚ ਹੀ ਜਿਹੜਾ ਫਿਰਦਾ ਰਹਿੰਦਾ। ਉਸ ਤੋਂ ਬਾਅਦ ਉਹ ਭਗਵੰਤ ਮਾਨ ਤੋਂ ਦੁਖੀ ਹੋ ਕੇ ਬੱਚਿਆਂ ਸਮੇਤ ਜਿਹੜਾ ਅਮਰੀਕਾ ਚਲੀ ਗਈ ਸੀ। ਤੇ ਫਿਰ ਦੋਸਤੋ, ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣਿਆ ਤਾਂ ਆਪਣੇ ਬੱਚਿਆਂ ਨੂੰ ਭਗਵੰਤ ਮਾਨ ਦੇ ਕੋਲ ਘੱਲ ਦਿੱਤਾ ਕਿ ਸਾਨੂੰ ਦੁਬਾਰਾ ਸਵੀਕਾਰ ਕਰ ਲੈ ਦੋਸਤੋ, ਪਰ ਭਗਵੰਤ ਮਾਨ ਨੇ ਉਹਨਾਂ ਨੂੰ ਜਿਹੜਾ ਸਵੀਕਾਰ ਨਹੀਂ ਕੀਤਾ ਤੇ ਡਾਕਟਰ gurpreet kaur mann ਨਾਲ ਦੂਜਾ ਵਿਆਹ ਕਰਾ ਲਿਆ। ਉਸ ਤੋਂ ਬਾਅਦ ਭਗਵੰਤ ਮਾਨ ਦੀ ਬੱਚੀ ਜਿਹੜੀ ਪਹਿਲੇ ਵਿਆਹ ਤੋਂ ਸੀਗੀ, ਸੀਰਤ ਕੌਰ ਮਾਨ, ਉਹਨਾਂ ਨੇ ਵੀ ਕਿਹਾ ਸੀ ਕਿ ਇਹ ਕਦੇ ਵੀ ਚੰਗਾ ਪਿਤਾ ਨਹੀਂ ਬਣ ਸਕਦਾ। ਪਰ ਦੋਸਤੋ, ਇੱਕ ਵਾਰ ਫਿਰ ਜਿਹੜਾ ਭਗਵੰਤ ਮਾਨ ਆਪਣੇ ਨਵੇਂ ਵਿਆਹ ਤੋਂ ਇੱਕ ਬੱਚੀ ਨੂੰ ਜਿਹੜਾ ਜਨਮ ਦਿੱਤਾ ਉਹਨਾਂ ਦੀ ਵਾਈਫ ਨੇ, ਤੇ ਇਸ ਵਿੱਚ ਦੋਸਤੋ ਭਗਵੰਤ ਮਾਨ ਦੀ ਜੋ ਪਹਿਲਾਂ ਵਾਲੀ ਵਾਈਫ ਹੈ ਉਹਨਾਂ ਦਾ ਕਹਿਣਾ ਕਿ ਭਗਵੰਤ ਮਾਨ ਨੇ ਮੇਰੇ ਨਾਲ ਬਹੁਤ ਮਾੜੀ ਕੀਤੀ ਸੀ, ਮੈਨੂੰ ਮਾਰਦਾ ਸੀ, ਕੁੱਟਦਾ ਸੀ, ਤੇ ਉਸਦੇ ਦੂਜੇ ਵਿਆਹ ਤੋਂ ਉਹ ਕਾਫੀ ਨਾਰਾਜ਼ ਹੋਏ ਨੇ, ਕਿਉਂਕਿ ਜੇ ਉਹ ਆਂਦੇ ਤਾਂ ਸ਼ਾਇਦ ਮੈਂ ਮੰਨ ਵੀ ਜਾਣਾ ਸੀ। ਪਰ ਦੋਸਤੋ, ਭਗਵੰਤ ਮਾਨ ਨੇ ਕਾਫੀ ਜਿਹੜੀਆਂ ਆਪਾਂ ਕਹਿ ਦਈਏ ਵੀ ਭਗਵੰਤ ਮਾਨ ਨੇ ਆਪਣੇ ਬੱਚਿਆਂ ਦੀਆਂ ਅਤੇ ਆਪਣੇ ਘਰ ਵਾਲੀ ਦੀਆਂ ਜਿਹੜੀਆਂ ਕਾਫੀ ਮਿੰਨਤਾਂ ਕੀਤੀਆਂ ਸੀ ਵਾਪਸ ਪੰਜਾਬ ਆਉਣ ਵਾਸਤੇ, ਪਰ ਦੋਸਤੋ ਉਸ ਵੇਲੇ ਜਿਹੜੇ ਉਹ ਨਹੀਂ ਆਏ ਸੀ। ਤਾਂ ਦੋਸਤੋ, ਉਸ ਤੋਂ ਬਾਅਦ ਭਗਵੰਤ ਮਾਨ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਕਮੈਂਟ ਕਰਕੇ ਜਰੂਰ ਦੱਸਿਓ ਵੀ ਕੌਣ ਸਹੀ ਸੀ ਤੇ ਕੌਣ ਗਲਤ।